ਅੰਮ੍ਰਿਤਸਰ ਕਾਊਂਟਰ ਇੰਟੈਲੀਜੈਂਸੀ ਦਵ ਲੋ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ ਤਾਂ ਡਰੱਗਸ ਦੇ ਨਾਲ ਜੁੜੇ ਚਾਰ ਤਸਕਰ ਗ੍ਰਿਫਤਾਰ ਹੋਏ ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ ਨੇ 2 ਕਿਲੋ ਹੈਰੋਇਨ ਤੇ 42 ਲੱਖ ਦੀ ਡਰੱਗਮਨੀ ਸਣੇ ਚਾਰ ਤਸਕਰਾਂ ਨੂੰ ਕਾਬੂ ਕੀਤਾ ਕਾਬੂ ਕੀਤੇ ਦੋਸ਼ੀਆਂ ਦੀ ਪਛਾਣ ਹਰਦੀਪ ਸਿੰਘ ਤੇ ਅਜੇ ਪਾਲ ਸਿੰਘ ਸਰਾਏ ਇਸ ਦੇ ਨਾਲ ਹੀ ਅਮਾਨਤ ਖਾਨ ਦੇ ਵਜੋਂ ਹੋਈ ਇਹਨਾਂ ਦੇ ਨਾਲ ਇਹਨਾਂ ਦਾ ਸਰਗਨਾ ਕੈਨੇਡਾ ਨਿਵਾਸੀ ਸੋਨੂ ਵੀ ਗ੍ਰਿਫਤਾਰ ਹੋਇਆ ਇਹਨਾਂ ਤੋਂ ਪੁੱਛਗਿੱਛ ਦੇ ਆਧਾਰ ਤੇ ਹਰੀਕੇ ਦੇ ਮਿਲਾਬ ਸਿੰਘ ਨੂੰ ਕਾਬੂ ਕਰਕੇ 42 ਲੱਖ ਰੁਪਏ ਦੀ ਡਰਗ ਮਨੀ ਬਰਾਮਦ ਕੀਤੀ ਗਈ। ਤੇ ਕੈਨੇਡਾ ਦੇ ਵਿੱਚ ਬੈਠਾ ਸੋਨ ਨੂੰ ਸੋਸ਼ਲ ਮੀਡੀਆ ਦੇ ਰਾਹੀਂ ਇਹਨਾਂ ਨੂੰ ਹੈਂਡਲ ਕਰ ਰਿਆ ਸੀ। ਇਹਨਾਂ ਨੂੰ ਹੁਣ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਤੇ 3 ਦਿਨਾਂ ਦਾ 30 ਤਰੀਕ ਤੱਕ ਦਾ ਰਿਵਾਰਡ ਹਾਸਲ ਹੋਇਆ। ਉਸ ਦੇ ਦੌਰਾਨ ਇਹਨਾਂ ਦੇ ਕੋਲੋਂ ਕਈ ਵੱਡੇ ਖੁਲਾਸੇ ਹੋ ਸਕਦੇ ਨੇ। ਤਾਂ ਹੁਣ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕ ਖੰਗਾਲੇ ਜਾ ਰਹੇ ਨੇ। ਭਲਾਏ ਜੀ ਕੱਲ ਮਿਤੀ 26 ਤਰੀਕ ਨੂੰ ਮਾਨਯੋਗ ਸੀਐਮ ਸਾਹਿਬ ਪੰਜਾਬ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਜੀ ਦੀਆਂ ਡਾਇਰੈਕਸ਼ਨਾਂ ਤੇ ਜਿਹੜਾ ਯੁੱਧ ਨਸ਼ਾ ਵਿਰੋਧ ਮੈਮ ਚਲਾਈ ਜਾ ਰਹੀ ਆ ਉਸ ਜੋ ਨਸ਼ਿਆਂ ਦੇ ਯੁੱਧ ਨੂੰ ਜਿਹੜਾ ਨਸ਼ਿਆਂ ਦੀ ਰੋਕਣ ਦੇ ਲਈ ਮਾਨਯੋਗ ਡੀਜੀਪੀ ਸਾਹਿਬ ਦੀਆਂ ਡਾਇਰੈਕਸ਼ਨਾਂ ਤੇ ਕਾਉਂਟਰ ਇੰਟੈਲੀਜੈਂਸ ਅੰਮਰਸਰ ਦੀ ਟੀਮ ਵਰਕ ਕਰ ਰਹੀ ਸੀ ਤੇ ਕੱਲ 26 ਤਰੀਕ ਨੂੰ ਸਾਡੀ ਟੀਮ ਨੂੰ ਇਨਫਾਰਮੇਸ਼ਨ ਮਿਲੀ ਕਿ ਕੋਈ ਦੋ ਵਿਅਕਤੀ ਅਜੇਪਾਲ ਸਿੰਘ ਜੋ ਕਿ ਸ라이ਮੰਤ ਖਾਂ ਦਾ ਰਹਿਣ ਵਾਲਾ ਹਰਦੀਪ ਸਿੰਘ ਆਪਣਾ ਅੰਮ੍ਰਿਤਸਰ ਦਾ ਰਹਿਣ ਵਾਲਾ ਵਾ ਗੇਟ ਕੀਮਾ ਦਾ ਹੀ ਇਹ ਕੋਈ ਨਸ਼ੇ ਦੀ ਕਬਡੀ ਥੇਪ ਲੈ ਕੇ ਅੱਗੇ ਕੇ ਪਾਰਟੀ ਨੂੰ ਸਪਲਾਈ ਕਰਨ ਜਾ ਰਹੇ ਆ ਤੇ ਇਹਨਾਂ ਦੇ ਨਾਲ ਇੱਕ ਕੋਈ ਕੈਨੇਡਾ ਤੋਂ सोनू ਨਾਂ ਦਾ ਇੱਕ ਵਿਅਕਤੀ ਆ ਜਿਹੜਾ ਹੈਂਡਲਰ ਆ ਜਿਹੜਾ ਕਿ ਹਵਾਲੇ ਦਾ ਡਰੱਗ ਦੇ ਪੈਸੇ ਜਿਹੜੇ ਆ ਕਿ ਬਾਹਰ ਦੇਸ਼ਾਂ ਦੇ ਵਿੱਚ ਪਚਾਉਂਦੇ ਆ ਹਵਾਲੇ ਰਸਤੇ ਤੇ ਉਹ ਅੱਜ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਅਜੀਪਾਲ ਤੇ ਹਰਦੀਪ ਸਿੰਘ ਖਾਸਿਆ ਦੇ ਏਰੀਆ ਚ ਜਾ ਰਹੇ ਆ ਉਥੇ ਮੁਖਬਰ ਦੀ ਇਤਲਾਹ ਦੇ ਜਿਹੜਾ ਕਿ ਗ੍ਰੇਡ ਕੀਤਾ ਗਿਆ ਨਕਲ ਆਇਆ ਗਿਆ ਤੇ ਦੋ ਵਿਅਕਤੀਆਂ ਨੂੰ ਗ੍ਰফতার ਕਰਕੇ 2.5 ਕਿਲੋਗ੍ਰam ਹੈਰੋਨ ਜਿਹੜੀ ਆ ਆ ਖੰਬਰਾਬੰਦ ਕੀਤੀ ਆ ਹੋਰ ਕਿੰਨਾ ਤੋਂ ਬਰਾਮਾ ਹੋਰ ਇਹਨਾਂ ਦੇ ਬੇਸਕਨ ਪਰਮਿਸ਼ਨ ਤੇ ਇੱਕ ਮਲਾਪ ਸਿੰਘ ਆ ਜਿਹੜਾ ਕਿ ਅਲੀਪੁਰ ਥਾਣਾ ਹਰੀਕੇ ਦਾ ਰਹਿਣ ਵਾਲਾ ਉਹ ਜਿਹੜਾ ਕਿ ਇਹਨਾਂ ਦੇ ਨਾਲ ਅਨਮੋਲ ਵੀ ਸੀ ਆਪਣੇ ਉਹ ਹਵਾਲੇ ਦੀ ਰਾਸ਼ੀ ਜਿਹੜੀ ਉਹ ਲੈਂਦਾ ਸੀ ਤੇ ਉਹਦੇ ਪਾਸੋਂ ਜਿਹੜਾ ਵਾ ਇਹਨਾਂ ਦੀ ਆਪਣੇ ਪੁਸ਼ਕਿਸ਼ ਤੇ ਉਹਦਾ ਨਾਮ ਆ ਗਿਆ ਸੀ ਬੇਸਕਿੰ ਇਨਫਰਮੇਸ਼ਨ ਤੇ ਤੇ ਪੁਸ਼ਕਿਸ਼ ਤੇ ਉਹਨੂੰ ਗ੍ਰਿਫਤਾਰ ਕੀਤਾ ਉਹਦੇ ਤੋਂ 42 ਲੱਖ ਰੁਪਏ ਜਿਹੜੇ ਆ ਆਪਣੀ ਭਾਰਤੀ ਕਰੰਸੀ ਅਸਲ ਭਾਰਤੀ ਕਰੰਸੀ ਜਿਹੜੀ ਹੈ ਉਹ ਬ੍ਰੰਦਕੀ ਤਦੋਂ ਨੈਟਵਰਕ ਕਿੱਥੋਂ ਚੱਲ ਰਿਹਾ ਸਾਰਾ ਇਹ ਨੈਟਵਰਕ ਸੂਨੂ ਨਾਂ ਦਾ ਇੱਕ ਹੈਗਾ ਵਿਅਕਤੀ ਜਿਹੜਾ ਕਿ ਕੈਨੇਡਾ 'ਚ ਰਹਿ ਰਿਹਾ ਤੇ ਸੋਸ਼ਲ ਮੀਡੀਆ ਥਰੂ ਹੀ ਇਹਨਾਂ ਨੂੰ ਹੈਂਡਲ ਕਰ ਰਿਹਾ ਸੀ ਹੁਣ ਤੱਕ ਇਹਨਾਂ ਦੇ ਕਿੰਨੇ ਮਾਮਲੇ ਕਰਦੇ ਪਹਿਲਾਂ ਪਹਿਲਾਂ ਇਕਾ ਦੋਕਾ ਹੀ ਆ ਮਾੜੇ ਮੋਟੇ ਮਲਾਪ ਸਿੰਘ ਦੇ ਤੇ ਕੋਈ ਨਹੀਂ ਪਹਿਲਾਂ ਇਹਨਾਂ ਤੇ ਹੈਗੇ ਆ ਇਕਾ ਦੋਕਾ ਕੋਈ ਲੜਾਈ ਝਗੜਿਆ ਦੇ ਫਿਲਹਾਲ ਅਜੇ ਫਰਦਰ ਇਨਵੈਸਟੀਗੇਸ਼ਨ ਤੇ ਜੋ ਵੀ ਗੱਲਬਾਤ ਸਾਹਮਣੇ ਸੂਨੂ ਵੀ ਰੈਡਾਰ 'ਚ ਕਿਸ ਤਰ੍ਹਾਂ ਆਇਆ ਸੂਨੂ ਇਹਨਾਂ ਦੀ ਪੁਸ਼ਗਿਸ਼ ਤੇ ਆਇਆ ਜੀ ਸੂਨੂ ਸੋਨੂੰ ਇਹਨਾਂ ਨੂੰ ਹੈਂਡਲ ਕਰ ਰਿਆ ਹਾਂ ਦਾ ਕੀ ਕਾਰਵਾਈ ਕਾਰਵਾਈ ਇਹਨਾਂ ਨੂੰ ਹੁਣ ਮਨਜੋਗ ਜਾਸਾਬ ਦੇ ਪੇਸ਼ ਕੀਤਾ ਗਿਆ 3 ਦਿਨ ਦਾ 30 ਤਰੀਕ ਤੱਕ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਗਿਆ ਜਿਹੜਾ ਪੁਸ਼ਗਿਸ਼ ਤੇ ਜੋ ਵੀ ਗੱਲਬਾਤ ਆਊਗੀ ਫਰਦਰ ਇਨਵੈਸਟੀਗੇਸ਼ਨ ਚ ਆਪ ਜੀ ਨੂੰ ਜਾਣੂ ਕੀਤਾ ਜਾਊਗਾ ਇਹ ਵੀ ਹੈਰਾਨ ਹੈ ਕਿੱਥੋਂ ਲੈ ਕੇ ਕਿੱਥੇ ਸੈਂਮਲ ਦੇ ਦਿੱਤਾ ਹੈਰਾਨ ਹੈ ਇਹਨਾਂ ਨੂੰ ਕੋਈ ਵਿਅਕਤੀ ਦੇ ਕੇ ਗਿਆ ਪੈਸਿਆਂ ਦਾ ਬੈਗ ਵੀ 42 ਲੱਖ ਦਾ ਇਹਨਾਂ ਹੀ ਹਾਸਲ ਕੀਤਾ ਸੀ ਤੇ ਹੈਰਾਨ ਨੂੰ ਵੀ ਵੱਖ-ਵੱਖ ਦੋ ਵਿਅਕਤੀਆਂ ਪਾਸੋਂ ਇੱਕ ਜਿਹੜਾ ਜਿੰਨੇ ਪੈਸੇ ਲੈਣੇ ਸੀ ਉਹ ਤਾਂ ਫੜ ਲਿਆ ਤੇ ਹੈਨਨ ਵਾਲਾ ਜਿਹੜਾ ਉਹ ਕੋਈ ਟੀਮਾਂ ਬਣਾਈਆਂ ਹੋਈਆਂ ਮੰਨ ਜੋਗੇ ਆਈ ਸਾਹਿਬ ਨੇ ਤੇ ਉਹ ਵਰਕ ਕਰ ਰਹੀਆਂ ਆਪਣਾ ਉਹ ਵੀ ਜਲਦੀ ਪਕੜੇ ਜਾਣਗੇ ਹਾਂਜੀ ਹੋਊਗਾ ਜੀ ਜੀ